O que program員? é que ਪ੍ਰਾਕਾਲ ਨੇ ਕਰੇ ਉਹ ਬਟੇ ਚ ਡਰ ਨਾ ਹੋਵੇ ਐਕਸੀਡੈਂਟ ਹੋਇਆ ਜੀ ਥੋੜੀ ਜਾਣਕਾਰੀ ਦਿਓ ਹਾਂ ਜੀ ਸਤਿ ਸ੍ਰੀ ਅਕਾਲ ਜੀ ਅੱਛਾ ਇੱਕ ਸਾਨੂੰ ਇੱਕ ਟੈਲੀਫੋਨ ਆਪਾਂ ਪਤਾ ਲੱਗਾ ਸੀਗਾ ਵੀ ਪਿੰਡ ਖੰਗੂੜੇ ਦੇ ਕੱਟ ਤੇ ਐਕਸੀਡੈਂਟ ਹੋਇਆ ਹੈ ਜਦੋਂ ਮੌਕੇ ਤੇ ਆਏ ਇੱਥੇ ਤਾਂ ਇੱਥੇ ਜਿਹੜੇ ਇੰਜਰਡ ਵਿਅਕਤੀ ਸੀਗੇ ਉਹ ਹਸਪੀਟਲ ਕੋਈ ਜਿਹੜੇ ਆ ਰਾਗੀਰ ਲੈ ਗਏ ਸੀਗੇ ਤੇ ਗੱਡੀਆਂ ਜਿਹੜੀਆਂ ਅਸੀਂ ਇਹਨਾਂ ਨੂੰ ਚੁਕਾ ਕੇ ਤਾਂ ਥਾਣੇ ਖਲਾਤੀਆ ਇੱਕ ਬਾਈਕ ਵਾ ਜਿਹਦੇ ਉੱਤੇ ਦੋ ਜਣੇ ਸਵਾਰ ਸਗੇ ਤੇ ਉਹਨਾਂ ਬਾਰੇ ਕੁਝ ਪਤਾ ਲੱਗਾ ਹੈ ਹਸਪੀਟਲ ਤੋਂ ਵੀ ਉਹ ਬ੍ਰਾਉਡ ਡੈੱਡਾ ਤੇ ਜਿਹੜੀ ਗੱਡੀ ਆ ਉਹ ਅਸੀਂ ਉਹ ਵੀ ਥਾਣੇ ਲੈ ਗਏ ਆ ਤੇ ਜਿਹੜੇ ਬਾਕੀ ਜਿਹੜੀ ਕਾਰਵਾਈ ਆ ਅਗਲੀ ਉਹ ਉਹਨਾਂ ਦੇ ਬਾਰਸ਼ਾਂ ਦੇ ਆਉਣ ਤੇ ਜਿਹੜੀਆਂ ਲਿਆਂਦੀਆਂ ਹੋਈਆਂ ਮੰਨ ਲਈ ਇਹ ਪਤਾ ਲੱਗਾ ਵੀ ਉਹ ਮੁੰਡਿਆਂ ਦਾ ਨਾਮ ਵਗੈਰਾ ਤਾਂ ਕਿਹੜੀ ਜਗ੍ਹਾ ਤੇ ਰਹਿਣ ਪਏ ਸੀ ਹਾਂਜੀ ਇਹ ਕੋਈ ਇੱਕ ਕੋਈ ਬੰਦੇ ਦਾ ਇਹਨਾਂ ਦਾ ਮੋਬਾਈਲ ਇੱਕ ਆਪਣੇ ਕੋਲ ਹੈਗਾ ਜੀ ਉਹਨਾਂ ਨੂੰ ਫੋਨ ਆਇਆ ਕਾਲ ਆਈ ਸੀਗੀ ਤੇ ਉਹਨਾਂ ਨੇ ਦੱਸਿਆ ਵੀ ਇਹ ਬਲਜਿੰਦਰ ਬਲਜਿੰਦਰ ਸਿੰਘ ਸੰਨੋ ਸੁੱਚਾ ਸਿੰਘ ਵਾਸੀ ਮਹਿਤਪੁਰ ਤਹਿਸੀਲ ਬਲਾਚੌਰ ਦਾ ਰਹਿਣ ਵਾਲਾ ਤੇ ਬਾਕੀ ਇਹ ਦੂਸਰੇ ਵਿਅਕਤੀ ਦੇ ਬਾਰੇ ਕੋਈ ਪਤਾ ਨਹੀਂ ਫੋਨ ਅੱਛਾ ਨਹੀਂ ਪਤਾ ਲੱਗਾ ਤੇ ਐਕਸੀਡੈਂਟ ਦਾ ਕਾਰਨ ਕੀ ਆਇਆ ਸਾਹਮਣੇ ਐਕਸੀਡੈਂਟ ਦਾ ਕਾਰਨ ਹੁਣ ਤਾਂ ਕੋਈ ਬਾਕੀ ਤਾਂ ਇਹਨਾਂ ਦੇ ਕੋਲੋਂ ਲੈ ਕੇ ਜਾ ਰਹੇ ਨੇ ਇਹਨਾਂ ਡਰਾਈਵਰ ਸਾਹਿਬ ਨੂੰ ਵੀ ਤਾਂ ਇਹ ਹੀ ਆ ਵੀ ਹਜੇ ਕੋਈ ਘੱਟ ਹੈਗਾ ਇੱਥੇ ਇਹ ਗੱਡੀਆਂ ਦੇ ਕੱਟ ਤੋਂ ਹੀ ਕੋਈ ਪਤਾ ਨਾ ਦਿੰਦਾ ਵੀ ਕੱਟ ਦੇ ਵਿੱਚ ਹੀ ਕੋਈ ਗੱਡੀ ਕੋਈ ਤੇਜ਼ ਆਈ ਆ ਜਾਂ ਕਿਦਾਂ ਆਈ ਆ ਜਿਹੜੀ ਇਹ ਗੱਡੀ ਵਾਲੇ ਇਹ ਕਿੱਥੇ ਦੇ ਆ ਤੇ ਇਹ ਕੌਣ ਚਲਾ ਰਿਆ ਸੀ ਕੀ ਗੱਡੀ ਵਾਲੇ ਹੈਗੀ ਆ ਸਤਨਾਮ ਸਿੰਘ ਜੀ ਸਨ ਆਫ ਲక్ష్మణ ਸਿੰਘ ਇਹ ਰਾਜਪੁਰ ਖਰਾਲਾ ਦੇ ਆ ਤੇ ਇਹ ਜਿਹੜੀ ਆ ਇਹਨਾਂ ਦੀ ਗੱਡੀ ਐਕਸਜੂਵੀ ਗੱਡੀ ਆ ਉਹ ਖਾਣੇ ਖਲਾਤ ਤੇ ਕੀ ਕਾਰਵਾਈ ਕੀਤੀ ਜਾ ਰਹੀ ਆ ਬਾਕੀ ਸਰ ਜਾ ਕੇ ਹੁਣ ਅਫਸਰਾਂ ਨਾਲ ਅਸੀਂ ਅਫਸਰਾਂ ਨਾਲ ਗੱਲ ਕਰਕੇ ਜਿਹੜੀ ਵੀ ਕਾਰਵਾਈ ਕੋਈ ਕਹਿਣਗੇ ਉਹ ਉਹ ਲਿਆਂਦੀ ਜਾਊਗੀ ਅਮਰ ਵਿੱਚ